ਤੇ ਹਾਂਜੀ, ਸੋ ਅੱਜ ਖੜੇ ਆ ਜੀ ਆਪਾਂ ਮੋਆਈ ਦੇ ਅੱਡੇ ਦੇ ਉੱਤੇ, ਤੇ ਮੋਆਈ ਦੇ ਅੱਡੇ ਤੇ ਨਾ ਇੱਕ ਦੁਕਾਨ ਆ ਫਰੈਂਡ ਬਰਗਰ ਹੱਟ, ਤੇ ਇੱਥੇ ਦਾ ਇੱਕ ਬਰਗਰ ਬਾਈ ਬਣਾਉਂਦਾ ਬੜਾ ਯੂਨੀਕ।
ਹਾਂ, ਕੱਪੜੇ ਆ ਰਹਿਣ ਦੇਵਾਂ? ਹਾਂਜੀ,
ਤੇ ਬਾਈ ਕੋਲ ਪਹਿਲਾਂ ਤਾਂ ਚੱਲਦੇ ਆ, ਤੇ ਬਰਗਰ ਇੱਕ ਬੜਾ ਯੂਨੀਕ ਹੁੰਦਾ ਬਾਈ ਦਾ।
ਰਹਿਣ ਦੇ। ਨਹੀਂ ਨਹੀਂ, ਹੁਣ ਰਹਿਣ ਦੇ, ਹੁਣ ਜਿਹੜਾ ਘਰਦਿਆਂ ਨੇ ਪਾਇਆ ਪਾਇਆ ਰਹਿਣ ਦੇ।
ਤੇ ਆਹ ਬਾਈ ਦਾ ਬੇਟਾ ਆ। ਬਾਈ ਹੈਲੋ, ਕਿਵੇਂ? ਤੇ ਆ ਇਧਰ ਬਾਈ ਦਾ ਬੇਟਾ ਆ, ਕਿਉਂਕਿ ਦੋਨੇ ਭਰਾ ਕੰਮ ਕਰਦੇ ਨੇ ਦੁਕਾਨ ਦੇ ਉੱਤੇ। ਤੇ ਮੇਨ ਗੱਲ ਇਹ ਆ ਵੀ ਬਾਈ ਹੁਣਾਂ ਨੇ ਬਹੁਤ ਮਿਹਨਤ ਕਰਕੇ ਇੱਥੇ ਜਿਹੜਾ ਇਹ ਆਪਣਾ ਹੱਟ ਸ਼ੁਰੂ ਕੀਤੀ ਆ। ਤੇ ਆ ਬਾਈ ਨਾਲ ਕਰਦੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਕੀ ਹਾਲ ਚਾਲ ਆ?
ਬਹੁਤ ਵਧੀਆ ਜੀ, ਬਿਲਕੁਲ ਵਧੀਆ ਜੀ, ਬਸ ਕਿਰਪਾ ਜੀ।
ਠੀਕ ਠਾਕ ਹੋ? ਕਿਵੇਂ ਚੱਲਦਾ ਕੰਮ ਕਾਰ? ਕਿਆ ਬਾਤ ਹੈ। ਆ ਪਹਿਲਾ ਪੰਜਾਬੀ ਬੰਦਾ ਦੇਖਿਆ ਜਿਹੜਾ ਕਹਿੰਦਾ ਵੀ ਵਾਹ ਜੀ ਵਾਹ, ਕਿਰਪਾ ਪੂਰੀ ਹੈ।
ਬਿਲਕੁਲ ਜੀ।
ਤੇ ਅੱਛਾ ਬਾਈ ਜੀ, ਸਭ ਤੋਂ ਪਹਿਲਾਂ ਤਾਂ ਮੈਨੂੰ ਇਹ ਗੱਲ ਦੱਸੋ ਵੀ ਬਰਗਰ ਦੀ ਸ਼ਾਪ ਸ਼ੁਰੂ ਕੀਤੀ ਨੂੰ ਕਿੰਨਾ ਦੇਰ ਹੋ ਗਈ ਹੈ ਤੁਹਾਨੂੰ?
13 ਤੋਂ 14 ਸਾਲ ਹੋ ਚੱਲੇ ਆ ਜੀ।
13 ਤੋਂ 14 ਸਾਲ ਹੋ ਚੁੱਲੇ ਆ ਇਸੇ ਜਗ੍ਹਾ ਦੇ ਉੱਤੇ।
ਹਾਂਜੀ, ਇਸ ਜਗ੍ਹਾ ਦੇ ਉੱਤੇ ਜੀ, ਇੱਥੇ ਹੀ ਇੱਕ ਕਾਊਂਟਰ, ਇਸ ਕਾਊਂਟਰ ਤੋਂ ਹੀ ਜੀ।
ਇੱਥੋਂ ਹੀ ਸਟਾਰਟ ਕੀਤਾ ਸੀ ਕੰਮ? ਕਿਆ ਬਾਤ ਹੈ। ਤੇ ਬਾਈ ਪਹਿਲਾਂ ਕੀ ਕਰਦੇ ਸੀਗੇ?
ਪਹਿਲਾਂ ਲਵਲੀ ਯੂਨੀਵਰਸਿਟੀ ਦੇ,
ਲਵਲੀ ਯੂਨੀਵਰਸਿਟੀ ਕੀ ਕੰਮ ਕਰਦੇ ਹੁੰਦੇ ਸੀ ਉੱਥੇ?
ਲਵਲੀ ਯੂਨੀਵਰਸਿਟੀ 'ਚ ਉਹ ਕਾਊਂਟਰ ਸੀਗੇ ਉੱਥੇ, ਸਾਰੇ ਕਾਊਂਟਰ ਸੰਭਾਲਦਾ ਸੀ ਮੈਂ।
ਓਕੇ, ਮਤਲਬ ਫੂਡ ਕਾਊਂਟਰ ਹੀ ਸੀਗੇ ਉਹ?
ਫੂਡ ਕਾਊਂਟਰ, ਹਾਂਜੀ, ਕਿੱਕੀਜ਼ ਪਰੌਂਠਾ, ਟੈਰਿਸ ਕੈਫੇ, ਡਾਈਨਿੰਗ ਹਾਲ, ਸਾਰੇ ਮੇਰੇ ਕੋਲ ਸੀਗੇ ਉੱਥੇ ਜੀ।
ਅੱਛਾ ਅੱਛਾ, ਓਕੇ। ਅੱਛਾ, ਸਾਰੇ ਤੁਹਾਡੇ ਕੋਲ ਸੀ, ਤੁਸੀਂ ਸਾਰਾ ਉਹਨੂੰ ਮੈਨੇਜ ਕਰਦੇ ਸੀਗੇ।
ਹਾਂਜੀ ਜੀ।
ਓਕੇ, ਤੇ ਉੱਥੇ ਫਿਰ ਕੰਮ ਕੁਮ ਸਿੱਖਿਆ ਜਾਂ ਕਿਵੇਂ ਇੱਥੇ ਆ ਕੇ ਸਿੱਖਿਆ ਫਿਰ?
ਨਹੀਂ ਜੀ, ਇੱਥੇ ਬਸ ਸਿੱਖਿਆ ਇੱਥੇ ਆ ਕੇ ਹੀ ਆ, ਆਪਣੇ ਯਾਰਾਂ ਦੋਸਤਾਂ ਤੋਂ, ਕਸਟਮਰਾਂ ਤੋਂ, ਜੋ ਕਸਟਮਰਾਂ ਨੇ ਕਿਹਾ ਉਹ ਬਣਾ ਕੇ ਦਿੱਤਾ ਤਾਂ ਸਿੱਖਿਆ।
ਓਕੇ, ਤੇ ਜਿਹੜਾ ਉੱਥੇ ਵਾਲਾ ਲਵਲੀ ਵਾਲਾ ਕੰਮ ਸੀ ਉਹ ਛੱਡ ਦਿੱਤਾ ਸੀਗਾ ਜਾਂ ਕਿਵੇਂ, ਕੀ ਹੋਇਆ ਕੀ ਸੀ ਕੰਮ ਉਹ?
ਕੁਛ ਵੀ ਨਹੀਂ ਖਾਸ, ਕੁਛ ਵੀ ਨਹੀਂ ਹੋਇਆ ਸੀ, ਉੱਥੇ ਰਹਿਣਾ ਪੈਂਦਾ ਸੀਗਾ, ਘਰ ਆਉਣਾ ਚਾਹੁੰਦਾ ਸੀਗਾ ਬਸ ਜੀ ਮੈਂ।
ਅੱਛਾ, ਘਰ ਆਉਣਾ ਚਾਹੁੰਦੇ ਸੀਗੇ।
ਉੱਥੇ ਛੁੱਟੀ ਮਿਲਦੀ ਸੀ 2 ਮਹੀਨੇ ਬਾਅਦ, ਮੈਂ ਡੇਲੀ ਉਹ ਘਰ ਫੈਮਿਲੀ 'ਚ ਆਉਣਾ ਚਾਹੁੰਦਾ ਸੀਗਾ, ਇਸ ਕਰਕੇ ਮੈਂ ਇੱਥੇ ਆ ਗਿਆ ਸੀ।
ਅੱਛਾ ਅੱਛਾ,
ਹਾਂਜੀ।
ਓਕੇ। ਤੇ ਉਸ ਤੋਂ ਬਾਅਦ ਵਿੱਚ ਜਦੋਂ ਤੁਸੀਂ ਇੱਥੇ ਸਟਾਰਟ ਕੀਤਾ ਸੀਗਾ, ਇੱਥੇ ਸਟਾਰਟ ਕਰਨ ਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ ਆਈਆਂ ਉਦੋਂ ਸਟਾਰਟਿੰਗ ਕਰਨ ਲਈ?
ਨਹੀਂ, ਪਰੇਸ਼ਾਨੀਆਂ ਤਾਂ ਬਹੁਤ ਆਈਆਂ ਜੀ।
ਅੱਛਾ,
ਇਹ ਅੱਡਾ ਉਦੋਂ ਇੰਨਾ ਹੈ ਨਹੀਂ ਸੀਗਾ, ਛੋਟਾ ਜਿਹਾ ਅੱਡਾ ਸੀਗਾ ਇਹ, ਤੇ ਨਵਾਂ ਬਰਗਰ ਸਟਾਰਟ ਕਰਨ ਲੱਗਾ ਸੀਗਾ ਮੈਂ, ਤੇ ਕਾਫੀ ਵਿਹਲੇ ਸਾਲ ਇੱਕ ਤਾਂ ਵਿਹਲੇ ਰਹਿ ਕੇ ਵਿਹਲੇ ਰਿਹਾ ਤਕਰੀਬਨ ਤਕਰੀਬਨ ਸਾਲ ਇੱਕ।
ਹੂੰ ਹੂੰ ਹੂੰ। ਅੱਛਾ, ਇੱਕ ਸਾਲ ਵਿਹਲੇ ਰਹੇ ਹੋ।
ਕੰਮ ਸ਼ੁਰੂ ਕਰਨ ਲਈ ਬਸ ਥੋੜ੍ਹੇ ਬਰਗਰ ਲੱਗਦੇ ਸੀ, ਕਦੀ ਲੱਗਦੇ ਸੀ, ਕਦੀ ਨਹੀਂ ਲੱਗਦੇ ਸੀਗੇ, ਤੇ ਪਰ ਹੌਲੀ ਹੌਲੀ ਕਰਕੇ ਇਸ ਟਾਈਮ ਬਹੁਤ ਵਧੀਆ ਜੀ।
ਅੱਛਾ, ਕਿਆ ਬਾਤ ਹੈ ਬਾਈ। ਪਹਿਲੇ ਦਿਨ ਜਿਹੜਾ ਪਹਿਲਾ ਦਿਨ ਸੀਗਾ ਜਦੋਂ ਤੁਸੀਂ ਸ਼ਾਪ ਸ਼ੁਰੂ ਕੀਤੀ ਆ 15 ਸਾਲ ਪਹਿਲਾਂ, ਉਸ ਦਿਨ ਕਿੰਨੇ ਬਰਗਰ ਇੱਕ ਦਿਨ ਚ ਲਾਏ ਸੀਗੇ?
ਹਾਂਜੀ। ਉਸ ਦਿਨ ਪਹਿਲਾ ਜਿਹੜਾ ਆਰਡਰ ਆਇਆ ਸੀ 11 ਬਰਗਰਾਂ ਦਾ ਆਇਆ ਸੀਗਾ, ਤੇ ਉਸ ਤੋਂ ਬਾਅਦ ਸਿਰਫ 2 ਬਰਗਰ ਲੱਗੇ ਸੀ ਮੇਰੇ।
ਅੱਛਾ, 11 ਤੋਂ 13 ਬਰਗਰ ਇੱਕ ਪਹਿਲੇ ਦਿਨ 13 ਬਰਗਰ ਲੱਗੇ ਸੀ।
13 ਬਰਗਰ ਜੀ, 13 ਬਰਗਰ ਜੀ।
ਓਕੇ, ਤੇ ਮੈਰਿਜ ਪਹਿਲਾਂ ਹੀ ਹੋ ਗਈ ਸੀ ਕਿ ਬਾਅਦ ਚ ਹੋਈ ਸੀ?
ਨਹੀਂ, ਪਹਿਲਾਂ ਹੀ ਹੋ ਗਈ ਸੀ।
ਪਹਿਲਾਂ। ਤੇ ਉਦੋਂ ਫਿਰ ਜਾ ਕੇ ਘਰ ਦੱਸਿਆ ਵੀ ਅੱਜ ਇੰਨੇ ਕੁ ਬਰਗਰ ਲੱਗੇ, ਕੀ ਘਰ ਵਾਲਿਆਂ ਦਾ ਕੀ ਰਿਵਿਊ ਸੀ ਉਸ ਟਾਈਮ?
ਉਹ ਕਹਿੰਦੇ ਲੱਗੇ ਰਹੋ, ਹੌਲੀ ਹੌਲੀ ਆਪੇ ਹੀ ਸੈੱਟ ਆਊਗਾ ਜੀ।
ਹੌਲੀ ਹੌਲੀ ਆਪੇ ਹੋ ਜਾਊਗਾ ਨਾ। ਓਕੇ। ਅੱਛਾ, ਤੁਸੀਂ ਇੱਕ ਚੀਜ਼ ਹੋਰ ਦੱਸੀ ਸੀਗੀ ਵੀ ਪਹਿਲਾਂ ਤੁਹਾਡੇ ਕੋਲ ਕੁਝ ਵੀ ਨਹੀਂ ਸੀ ਤੇ ਅੱਜ ਜੋ ਵੀ ਹੈਗੇ ਆ ਤੁਸੀਂ, ਅੱਜ ਤੁਸੀਂ ਇਸੇ ਦੁਕਾਨ ਤੋਂ ਬਣੇ ਹੋਏ ਹੋ, ਹਨਾ?
ਨਹੀਂ ਜੀ, ਨਹੀਂ, ਇਸ ਦੁਕਾਨ 'ਤੇ ਸਰ। ਹਾਂਜੀ,
ਤੁਹਾਡੇ ਕੋਲ, ਤੁਸੀਂ ਕਿ ਦੱਸਿਆ ਸੀ ਵੀ ਤੁਹਾਡੇ ਕੋਲ ਘਰ ਵੀ ਨਹੀਂ ਆਪਣਾ ਹੁੰਦਾ ਸੀ, ਕਿਰਾਏ ਤੇ ਰਹਿੰਦੇ ਸੀ।
ਕਿਰਾਏ 'ਤੇ ਰਹਿੰਦੇ ਸੀ ਜੀ, ਸੰਗਤਪੁਰ ਜੀ।
ਕਿੱਥੇ ਰਹਿੰਦੇ ਹੁੰਦੇ ਸੀਗੇ? ਅੱਛਾ, ਸੰਗਤਪੁਰ ਕਿਰਾਏ ਤੇ ਰਹਿੰਦੇ ਸੀਗੇ।
ਹਾਂਜੀ,
ਓਕੇ। ਤੇ ਫਿਰ ਕਿੰਨੇ ਦੁਕਾਨ ਸ਼ਾਪ ਸ਼ੁਰੂ ਕਰਨ ਤੋਂ ਬਾਅਦ ਕਿੰਨੀ ਦੇਰ ਬਾਅਦ ਆਪਣਾ ਘਰ ਲੈ ਲਿਆ ਸੀ?
ਅਸੀਂ 4 ਕੁ ਸਾਲ ਬਾਅਦ ਜਗ੍ਹਾ ਲੈ ਲਈ ਤੇ ਉਸ ਤੋਂ 2 ਸਾਲ ਬਾਅਦ ਇਹਦੀ ਦੋਨਾਂ ਭਰਾਵਾਂ ਨੇ ਕੰਮ ਕਰ ਕਰਕੇ ਤੇ ਮਕਾਨ ਪਾ ਲਿਆ ਆਪਣਾ।
ਅੱਛਾ, ਦੋਨੇ ਭਰਾ ਇਕੱਠੇ ਰਹਿੰਦੇ ਹੋ ਇੱਕੋ ਘਰ 'ਚ?
ਇਕੱਠੇ ਜੀ, ਹਾਂਜੀ, ਜੁਆਇੰਟ ਫੈਮਿਲੀ ਆ।
ਕਿਆ ਬਾਤ ਹੈ, 15 ਸਾਲਾਂ ਤੋਂ ਇਕੱਠੇ ਹੀ ਆ ਦੋਨੇ ਭਰਾ ਕੰਮ ਕਰਦੇ।
ਹਾਂਜੀ, ਇਕੱਠੇ ਹੀ ਆ ਜੀ।
ਵਾਹ ਜੀ ਵਾਹ। ਆਹ ਗੱਲ ਇੱਕ ਆ ਵੀ ਅੱਜ ਕੱਲ੍ਹ ਜਿੱਥੇ ਨਾ ਭਰਾਵਾਂ ਭਰਾਵਾਂ ਦੀ ਨਹੀਂ ਬਣਦੀ, ਤੇ ਇੱਥੇ ਦੋ ਭਰਾ ਉਹ ਨੇ ਜਿਨ੍ਹਾਂ ਨੇ 15 ਸਾਲਾਂ ਤੋਂ ਲਗਾਤਾਰ ਆਪਣਾ ਕੰਮ ਸੰਭਾਲ ਰਹੇ ਨੇ। ਕਿਆ ਬਾਤ ਹੈ ਯਾਰ, ਬਹੁਤ ਵਧੀਆ ਗੱਲ ਆ ਭਾਜੀ। ਤੇ ਬਾਈ ਜੀ, ਹੁਣ ਜਦੋਂ ਘਰ ਵੱਲ ਨੂੰ ਦੇਖਦੇ ਹੋ, ਕਿਵੇਂ ਹੁਣ ਫੀਲ ਹੁੰਦੀ ਆ ਵੀ ਯਾਰ ਵੀ ਇੱਕ ਟਾਈਮ ਤੁਸੀਂ ਕਿਰਾਏ ਤੇ ਰਹਿੰਦੇ ਸੀ ਤੇ ਅੱਜ ਤੁਸੀਂ ਉਹ ਚੀਜ਼ ਨੂੰ ਚੇਂਜ ਕਰਤਾ ਤੇ ਅੱਜ ਤੁਸੀਂ ਆਪਣੇ ਘਰ ਦੇ ਵਿੱਚ ਰਹਿੰਦੇ, ਕਿਵੇਂ ਦਾ ਮਨ ਚ ਆਉਂਦੀ ਹੈ ਸੰਤੁਸ਼ਟੀ ਫਿਰ?
ਜਦੋਂ ਘਰ ਮੈਂ ਦੇਖਦਾ ਆ ਨਾ, ਕਈ ਵੇਲੇ ਤਾਂ ਯਕੀਨ ਜਿਹਾ ਨਹੀਂ ਹੁੰਦਾ ਵੀ ਸਾਡਾ ਆਪਣਾ ਮਕਾਨ ਬਣਿਆ ਆ।
ਅੱਛਾ,
ਸੋਚਿਆ ਵੀ ਨਹੀਂ ਸੀ ਬਣੂਗਾ ਕਦੀ।
ਕਿਆ ਓਕੇ। ਹਾਂਜੀ ਬਾਈ ਜੀ। ਤੇ ਬਾਈ ਹੁਣੀ, ਅੱਛਾ ਬਾਈ ਜੀ, ਤੁਸੀਂ ਕੀ ਕਹਿੰਦੇ ਸੀਗੇ? ਹਾਂਜੀ, ਲਾ ਲਓ, ਇੱਥੇ ਰੱਖ ਲਓ, ਕੋਈ ਨਹੀਂ। ਬਾਈ ਕੀ ਕਹਿੰਦੇ ਸੀ ਤੁਸੀਂ ਵੀ?
ਮੈਂ ਕਿਹਾ ਅਸੀਂ ਮਕਾਨ ਵੀ ਆਪਣਾ, ਦੁਕਾਨ ਸ਼ੁਰੂ ਬਣਾਇਆ ਜੀ, ਹੁਣ ਗੱਡੀ ਵੀ ਲਈ ਹੋਈ ਆਪਣੀ ਅਸੀਂ। ਵਧੀਆ ਕੰਮ, ਸਾਡਾ ਕੰਮ ਵਧੀਆ ਚੱਲ ਰਿਹਾ ਇਸ ਵੇਲੇ ਜੀ।
ਅੱਛਾ, ਮਕਾਨ ਵੀ ਬਣਾ ਲਿਆ, ਗੱਡੀ ਵੀ ਲੈ ਲਈ।
ਹਾਂਜੀ ਹਾਂਜੀ।
ਗੱਡੀ ਕਿਹੜੀ ਆ?
ਆਲਟੋ ਲਈ ਜੀ।
ਆਲਟੋ ਲਈ ਛੋਟੀ ਜਿਹੀ ਗੱਡੀ ਆਪਣੇ ਵਾਸਤੇ।
ਅੱਛਾ, ਛੋਟੀ ਜਿਹੀ ਗੱਡੀ ਆ, ਫੈਮਿਲੀ ਵਾਸਤੇ ਲਈ ਮੈਂ ਆਲਟੋ।
ਹਾਂਜੀ, ਫੈਮਿਲੀ ਵਾਸਤੇ ਜੀ।
ਹਾਂਜੀ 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 ਹਾਂਜੀ।
ਕਿਆ ਬਾਤ ਹੈ ਭਾਜੀ, ਬਹੁਤ ਵਧੀਆ। ਤੇ ਭਾਜੀ, ਜਦੋਂ ਤੁਸੀਂ ਬ੍ਰਦਰ ਦਾ ਜੁਆਇਨ ਕੀਤਾ ਸੀਗਾ, ਤੁਸੀਂ ਆਪਣੀ ਬੈਂਕਿੰਗ ਦੀ ਜੌਬ ਛੱਡੀ ਸੀ, ਕਿਉਂਕਿ ਬੈਂਕਿੰਗ ਜੌਬ ਕਾਫੀ ਵਧੀਆ ਜੌਬ ਹੁੰਦੀ ਹੈ।
ਹਾਂਜੀ ਹਾਂਜੀ। ਟਾਰਗੇਟ ਅਚੀਵ ਕਰਨੇ ਪੈਂਦੇ ਬੈਂਕ ਵਿੱਚ, ਤੁਹਾਨੂੰ ਪਤਾ ਹੀ ਆ ਵੀ ਔਖੇ ਹੁੰਦੇ ਆ। ਇੱਥੇ ਆ ਕੇ ਇੱਥੇ ਕੰਮ ਸੌਖਾ ਲੱਗਾ ਆਪਾਂ ਨੂੰ।
ਅੱਛਾ, ਮਤਲਬ
ਹਾਂਜੀ ਹਾਂਜੀ, ਤੇ ਆਪਣਾ ਕੰਮ ਆ, ਟੈਨਸ਼ਨ ਨਹੀਂ ਕੋਈ ਆਪਣੇ, ਆਪਣਾ ਕੰਮ ਆ, ਜੋ ਮਰਜ਼ੀ ਆਓ, ਜੋ ਮਰਜ਼ੀ ਜਾਓ।
ਇੱਥੇ ਟਾਰਗੇਟ ਅਚੀਵ ਕਰਨਾ ਸੌਖਾ ਸੀ।
ਇੱਥੇ ਸੀਗੇ ਆਪਣੇ ਕੋਲ।
ਵਾਹ ਜੀ ਵਾਹ, ਬਹੁਤ ਵਧੀਆ ਭਾਜੀ, thank you ਭਾਜੀ।
ਹਾਂਜੀ ਹਾਂਜੀ।
ਤੇ ਅੱਛਾ ਬਾਈ ਜੀ, ਪਹਿਲਾਂ ਤਾਂ ਬਰਗਰ ਕਿਹੜੇ ਕਿਹੜੇ ਬਣਾਉਂਦੇ ਹੋ ਤੁਸੀਂ?
ਬਰਗਰ ਨਿਊਡਲ ਬਰਗਰ ਤੋਂ ਸਟਾਰਟ ਹੋ ਜਾਂਦੇ sir, noodle burger, cream burger, crunchy burger ਜਿਹੜਾ ਮੇਰਾ ਇੱਥੇ ਖਾਸ ਚੱਲਦਾ ਆ, ਤੇ ਉਸ ਤੋਂ ਬਾਅਦ ਨੌਨ ਵੈਜ ਬਰਗਰ ਆ, ਤੇ ਤਕਰੀਬਨ 16 ਤਰ੍ਹਾਂ ਦੇ ਬਰਗਰ ਅਲੱਗ-ਅਲੱਗ ਆ, ਸਾਰਿਆਂ ਦੇ ਅਲੱਗ ਟੇਸਟ ਤੇ ਅਲੱਗ-ਅਲੱਗ ਬਰਗਰ ਹੋਊਗੇ ਜੀ।
ਅੱਛਾ ਅੱਛਾ। ਤੇ ਜਿਹੜਾ ਕਰੰਚੀ ਬਰਗਰ ਬਣਾਉਂਦੇ ਹੋ, ਵੈਜ ਕਿ ਨਾਨ ਵੈਜ ਬਣਾਉਂਦੇ ਹੋ?
ਜੇ ਕਿਸੇ ਨੇ ਵੈਜ ਖਾਣਾ ਵੈਜ ਹੋਊਗਾ, ਨੌਨ ਵੈਜ ਖਾਣਾ ਨੌਨ ਵੈਜ ਬਣੂਗਾ ਜੀ।
ਅੱਛਾ, ਬਾਈ ਹੁਣਾਂ ਦੀ ਮੈਂ ਇੱਕ ਖਾਸ ਗੱਲ ਦੱਸਦਾ, ਬਾਈ ਹੁਣਾਂ ਦਾ ਆਹ ਜਿਹੜਾ ਕਾਊਂਟਰ ਹੈ, ਇਹ ਹੈਗਾ ਪਿਓਰ ਵੈਜੀਟੇਰੀਅਨ ਹੈ ਨਾ, ਤੇ ਇਧਰਲੇ ਪਾਸੇ ਜਿਹੜਾ ਕਾਊਂਟਰ ਹੈਗਾ, ਇਹ ਹੈਗਾ ਨਾਨ ਵੈਜ ਕਾਊਂਟਰ।
ਇਹ ਵੈਜ ਕਾਊਂਟਰ।
ਇਦਾਂ ਹੀ ਆ ਬਾਈ ਜੀ,
ਹਾਂਜੀ, ਉੱਧਰ ਬਿਲਕੁਲ ਨੌਨ ਵੈਜ ਜੀ।
ਹਨਾ? ਇੱਕ ਪਾਸੇ ਤੁਸੀਂ ਨਾਨ ਵੈਜ ਬਣਾਉਂਦੇ ਹੋ ਤੇ ਇੱਕ ਪਾਸੇ ਤੁਸੀਂ ਵੈਜੀਟੇਰੀਅਨ ਬਣਾਉਂਦੇ ਹੋ।
ਹਾਂਜੀ, ਇੱਕ ਪਾਸੇ ਵੈਜ। ਹਾਂਜੀ,
ਵਾਹ ਜੀ ਵਾਹ, ਕੀ ਬਾਤ ਹੈ ਭਾਜੀ। ਤੇ ਬਾਈ, ਲਗਭਗ 15 ਸਾਲਾਂ ਦੇ ਵਿੱਚ ਤੁਸੀਂ ਆਪਣਾ ਘਰ ਵੀ ਲੈ ਲਿਆ, ਗੱਡੀ ਵੀ ਲੈ ਲਈ। ਇੱਕ ਸਮਾਂ ਇਦਾਂ ਦਾ ਸੀ ਜਦੋਂ ਤੁਹਾਡੇ ਕੋਲ ਕੁਝ ਵੀ ਨਹੀਂ ਸੀ। ਅੱਜ ਹੁਣ ਤੁਸੀਂ ਆਪਣੇ ਕੰਮ ਨੂੰ ਲੈ ਕੇ ਸੰਤੁਸ਼ਟ ਹੋ ਪੂਰੇ?
ਬਿਲਕੁਲ ਜੀ।
ਤੇ ਜਿੱਦਣ ਪਹਿਲੇ ਦਿਨ ਤੁਸੀਂ 13 ਬਰਗਰ ਲਾਏ ਤੇ ਅੱਜ ਕਿੰਨੇ ਬਰਗਰ ਲਾਉਂਦੇ ਹੋ ਦਿਹਾੜੀ ਦੇ?
ਅੱਜ 100 ਤੋਂ ਪਲੱਸ ਹੋ ਜਾਂਦੇ ਆ ਜੀ।
100 ਤੋਂ ਪਲੱਸ ਬਰਗਰ, ਵਾਹ ਜੀ ਵਾਹ।
ਹਾਂਜੀ,
ਤੇ ਬਰਗਰ ਤੋਂ ਇਲਾਵਾ ਹੋਰ ਵੀ ਆਈਟਮ ਜਿੱਦਾਂ ਸੈਂਡਵਿਚ ਵਗੈਰਾ ਹੋ ਗਿਆ ਜਾਂ ਹੋਰ ਚੀਜ਼ਾਂ ਵੀ?
ਨਹੀਂ, ਬਰਗਰ, ਸੈਂਡਵਿਚ, ਪੀਜ਼ਾ, ਤੇ ਫਿਸ਼ ਆ, ਤੇ ਕਰੰਚੀ ਬਰਗਰ, ਦੂਸਰੇ ਕਰੰਚੀ ਚਿਕਨ, ਕਰੰਚੀ ਫਿਸ਼, ਸਾਰੀ ਕਾਫੀ ਆਈਟਮਾਂ ਆ ਜੀ।
ਅੱਛਾ। ਅੱਛਾ, ਨਾਨ ਵੈਜ ਵੀ ਤੁਹਾਡੇ ਕੋਲ ਤੁਸੀਂ ਚੀਜ਼ਾਂ ਹੈਗੀਆਂ ਤੁਹਾਡੇ ਕੋਲ, ਹੈ ਨਾ?
ਹਾਂਜੀ, ਉਹ ਵੀ ਹੈਗੀਆਂ ਜੀ।
ਓਕੇ, ਤੇ ਉਹਦੇ ਵਿੱਚ ਬੈਸਟ ਕਿਹੜਾ, ਨਾਨ ਵੈਜ ਵਿੱਚ ਕੀ ਬੈਸਟ ਬਣਾਉਂਦੇ ਤੁਸੀਂ?
ਹਾਂਜੀ।
ਨਾਨ ਵੈਜ ਵਿੱਚ ਤੁਹਾਡਾ ਬੈਸਟ ਕੀ ਹੈ?
ਨੌਨ ਵੈਜ 'ਚ ਖਾਸ ਚਿਕਨ ਤੇ ਫਿਸ਼ ਲੱਗਦੀ ਹੈ ਜੀ।
ਚਿਕਨ ਤੇ ਫਿਸ਼ ਲਾਉਂਦੇ ਹੋ?
ਫਿਸ਼, ਹਾਂਜੀ ਜੀ।
ਓਕੇ, ਫਿਸ਼ ਕਿਹੜੀ ਲਾਉਂਦੇ ਭਾਜੀ?
ਫਿਸ਼ ਅਸੀਂ ਝੂਠ ਬੋਲ ਕੇ ਕਦੀ ਵੀ ਕਸਟਮਰ ਨੂੰ ਨਹੀਂ ਦਿੱਤਾ ਜੀ ਸਮਾਨ ਵੀ ਆਹ ਫਿਸ਼ ਸਾਡੀ ਬਹੁਤ ਵਧੀਆ ਆ, ਮਲੀ ਆ, ਜੇ ਆ, ਉਹ ਆ, ਨਹੀਂ।
ਹੂੰ।
ਅਸੀਂ ਕਸਟਮਰ ਨੂੰ ਸਹੀ ਦੱਸੀਦਾ ਵੀ ਇਹ ਗੋਲਡਨ ਵਾਸਾ ਆ ਫਿਸ਼, ਅਸੀਂ ਉਹ ਹੀ ਲਾਉਂਦੇ ਹਾਂ।
ਅੱਛਾ, ਗੋਲਡਨ ਬਾਸਾ ਲਾਉਂਦੇ ਹੋ। ਕੀ ਰੇਟ ਲਾਉਂਦੇ ਭਾਜੀ?
ਹਾਂਜੀ ਹਾਂਜੀ ਹਾਂਜੀ, 640 ਰੁਪਏ ਜੀ ਸਰ।
640 ਰੁਪਏ
640 ਰੁਪਏ ਕਿਲੋ।
ਕਿਲੋ?
ਹਾਂਜੀ ਜੀ।
ਵਾਹ, ਇੱਥੇ ਲੋਕ ਮੱਲੀ ਦਾ ਨਾਂ ਲੈ ਕੇ ਕਦੇ ਜਾਲੀ ਮੱਲੀਆਂ ਵੇਚੀ ਜਾਂਦੇ ਨੇ।
ਨਹੀਂ, ਸਾਰੇ ਇਹੀ ਕਹਿੰਦੇ ਆ ਵੀ ਆਹ ਮਲੀ ਆ, ਕੋਈ ਆ ਸੂਈ ਆ, ਦੱਸਦੇ ਆ ਵੀ ਇਹ ਫਿਸ਼ ਦਾ ਤੇ ਦੂਜੀਆਂ ਮੱਛੀ ਲਿਆ ਕੇ ਉਹ ਵੇਚੀਆਂ।
ਹਾਂ। ਅੱਛਾ,
ਸਾਰੇ ਕੁਛ ਦੱਸੀਦਾ ਜੀ ਕਸਟਮਰ ਨੂੰ ਵੀ ਆਹ ਮੱਛੀ ਸਾਡੇ ਕੋਲ, ਵੀ ਆਹ ਰੇਟ ਆ, ਕੁਛ ਨਹੀਂ ਉਹ ਜੀ।
ਕਿਆ ਬਾਤ ਹੈ, ਬਹੁਤ ਵਧੀਆ। ਤੇ ਭਾਜੀ ਹੁਣ ਸਾਨੂੰ ਬਰਗਰ ਕਿਹੜਾ ਖਵਾ ਰਹੇ ਹੋ ਫਿਰ? ਸਪੈਸ਼ਲ ਬਰਗਰ ਹੀ ਤੁਹਾਡਾ ਹੋ ਜਾਏ ਫਿਰ, ਜਿਹੜਾ ਕਰੰਚੀ ਬਰਗਰ ਬਣਾਉਂਦੇ ਹੋ।
ਹਾਂਜੀ ਹਾਂਜੀ ਜੀ।
ਚਲੋ ਭਾਜੀ ਬਣਾਓ ਫਿਰ ਹੁਣ ਸਾਡੇ ਲਈ ਕਰੰਚੀ ਬਰਗਰ।
ਅੱਛਾ।
ਤੇ ਹਾਂਜੀ, ਲਓ ਜੀ, ਆਪਣਾ ਬਾਈ ਬਣਾ ਰਿਹਾ ਜੀ ਆਪਣਾ ਕ੍ਰਿਸਪੀ ਬਰਗਰ। ਬਾਈ ਨੇ ਕੀ ਕੀਤਾ, ਪਹਿਲਾਂ ਤਾਂ ਬੇਸਣ ਦੇ ਵਿੱਚ ਡਿਪ ਕੀਤਾ ਤੇ ਹੁਣ ਇਧਰੋਂ ਕ੍ਰਮ ਕਰਕੇ ਤੇ ਹੁਣ ਬਾਈ ਫਰਾਈ ਕਰਦਾ ਇਹਨੂੰ।
ਫਰਾਈ ਕਰਨਾ ਹੈ।
ਬਾਈ ਇਹ ਕਿੱਥੋਂ ਆਈਡੀਆ ਆਇਆ ਇਹ ਚੀਜ਼ ਨੂੰ ਲੈ ਕੇ?
ਦੱਸਿਆ ਜੀ ਕਸਟਮਰਾਂ ਨੂੰ ਪੁੱਛ ਪੁੱਛ ਕੇ ਜੀ।
ਅੱਛਾ ਹਾਂ, ਅੱਛਾ ਇੱਕ ਗੱਲ ਹੋਰ ਦੱਸਦਾ, ਬਾਈ ਕਿਤੋਂ ਕੰਮ ਸਿੱਖਿਆ ਨਹੀਂ ਤੇ ਬਾਈ ਨੇ ਜਿਹੜਾ ਵੀ ਕੰਮ ਕੀਤਾ ਪੁੱਛ ਪੁੱਛ ਕੇ ਕੀਤਾ, ਕਿਉਂ ਬਾਈ?
ਪੁੱਛ ਪੁੱਛ ਕੇ ਕਸਟਮਰਾਂ ਨੂੰ।
ਵਾਹ ਜੀ ਵਾਹ। ਤੇ ਬਾਈ ਕਈ ਵੇਲੇ ਕਸਟਮਰ ਨਿਕੰਮੀ ਸਲਾਹ ਵੀ ਦੇ ਦਿੰਦਾ ਆ।
ਹਾਂ, ਅੱਜ ਤੱਕ ਤਾਂ ਨਹੀਂ ਦਿੱਤੀ ਕਿਸੇ ਨੇ।
ਅੱਛਾ,
ਸਾਰੇ ਨਾਲ ਪਿਆਰੇ ਇੰਨਾ ਆ।
ਕਿਆ ਬਾਤ।
ਅਗਲੇ ਆਪ ਦੱਸਦੇ ਆ ਕਿ ਵੀ ਉੱਥੇ ਆਹ ਚੀਜ਼ ਬਣਦੀ ਸੀ, ਉੱਥੇ ਆਹ ਚੀਜ਼ ਬਣਾਓ।
ਅੱਛਾ, ਤੇ ਬਾਈ ਬਿੱਲੇ ਦੇ ਨਾਂ ਦੇ ਮਸ਼ਹੂਰ ਆ ਨਾ ਬਾਈ ਤੁਸੀਂ?
ਹਾਂਜੀ ਹਾਂਜੀ।
ਵਾਹ ਜੀ ਵਾਹ, ਕਿਆ ਬਾਤ ਆ। ਪਹਿਲਾਂ ਦੇਖਿਆ ਮੈਂ ਆਪਣੇ ਇਸ ਏਰੀਏ ਦੇ ਵਿੱਚ ਜਿਹੜਾ ਫਰਾਈ ਕਰਕੇ ਮਤਲਬ ਜਿਹੜਾ ਕਰੰਚੀ ਬਰਗਰ ਤੁਸੀਂ ਬਣਾਉਂਦੇ ਹੋ ਭਾਜੀ, ਤੇ ਕਿੰਨੇ ਟਾਈਮ ਦੇ ਵਿੱਚ ਤਿਆਰ ਹੋ ਜਾਂਦਾ ਇਹ?
5 ਮਿੰਟ ਜੀ।
5 ਮਿੰਟ ਲੱਗਦੇ ਬਸ।
ਹਾਂਜੀ।
ਵਾਹ ਜੀ ਵਾਹ। ਅੱਛਾ, ਤੇ ਇੱਕ ਇਹ ਭਰਾ ਨੇ ਬਾਈ ਹੁਣੇ, ਤੇ ਬਾਈ ਹੁਣੀ ਇੱਥੇ ਠੇਕੇ ਤੇ ਕੰਮ ਕਰਦੇ ਨੇ, ਤੇ ਬਾਈ ਕਹਿੰਦੇ ਵੀ ਸਾਡੀ ਇੰਨੀ ਕੁ ਸਾਂਝ ਹੋ ਚੁੱਕੀ ਆ ਵੀ ਕਈ ਵੇਲੇ ਦੁਕਾਨ ਦੇ ਵਿੱਚ ਕੋਈ ਕੰਮ ਹੁੰਦਾ ਤੇ ਬਾਈ ਹੁਣੀ ਹੈਲਪ ਕਰ ਦਿੰਦੇ ਆ ਕੇ। ਤੇ ਬਾਈ ਕੀ ਨਾਂ ਤੁਹਾਡਾ?
ਮੇਰਾ ਸੁਨੀਲ ਕੁਮਾਰ।
ਸੁਨੀਲ ਕੁਮਾਰ।
ਹਾਂਜੀ ਹਾਂਜੀ।
ਸੁਨੀਲ ਭਾਜੀ, ਕਿਵੇਂ ਲੱਗਦਾ ਇੱਥੇ ਆ ਕੇ?
ਬਹੁਤ ਵਧੀਆ ਲੱਗਦਾ ਭਾਜੀ, ਬਹੁਤ ਵਧੀਆ। ਮੈਂ 3 ਸਾਲ ਤੋਂ ਆ ਇੱਥੇ।
ਅੱਛਾ,
ਸਾਡਾ ਆਪਸ 'ਚ ਇੰਨਾ ਕੁ ਪਿਆਰ ਆ, ਘਰ ਦੇ ਰਿਲੇਸ਼ਨ ਬਿਲਕੁਲ ਫੈਮਿਲੀ ਵਾਲੇ ਆ ਹੁਣ ਤੇ ਸਾਡੇ।
ਕਿਆ ਬਾਤ।
ਹਾਂਜੀ।
ਤੇ ਬਾਈ ਕਿਹੜਾ ਕਿਹੜਾ ਕੰਮ ਸਿੱਖ ਕੇ ਬਾਈ ਕਰਕੇ ਇੱਥੇ?
ਭਾਜੀ, ਖਾਸ ਕਰਕੇ ਸਾਰਾ ਹੀ ਭਾਜੀ ਦੇ ਨਾਲ ਕੰਮ ਕਰ ਲੈਂਦਾ।
ਅੱਛਾ,
ਜੋ ਮਰਜ਼ੀ ਬਣਾਉਣਾ, ਸਾਰੀ ਆਈਟਮਾਂ ਆਉਂਦੀਆਂ ਬਣਾਉਣੀਆਂ। ਨਿਊਡਲ ਹੋ ਗਏ, ਬਰਗਰ ਹੋ ਗਏ, ਪੀਜ਼ਾ ਹੋ ਗਿਆ, ਸੈਂਡਵਿਚ ਹੋ ਗਿਆ, ਕਰੰਚੀ ਬਰਗਰ ਹੋ ਗਿਆ, ਡਰਿਲ ਸੈਂਡਵਿਚ ਹੋ ਗਿਆ, A to Z ਸਾਰਾ ਹੀ ਕਰ ਦਿੰਦਾ। ਹਾਂਜੀ।
ਕੰਮ ਸਾਰੇ ਸਿਖਾਉਂਦੇ ਭਾਈ ਨੂੰ ਆਪਾਂ।
ਨਹੀਂ ਬਿਲਕੁਲ ਬਿਲਕੁਲ ਭਾਜੀ, ਇਹ ਤਾਂ ਹੁਣ ਤੁਸੀਂ ਕੁਛ ਨਾ ਕੁਛ ਤਾਂ ਬਾਈ ਕਰਨਾ ਹੀ ਸੀਗਾ ਫਿਰ, ਇੰਨੇ ਵਧੀਆ ਬਰਗਰ ਬਣਾ ਰਹੇ ਹੋ ਤੇ ਇੰਨਾ ਕੁਛ ਤਾਂ ਹੋਣਾ ਹੀ ਸੀ।
ਹਾਂਜੀ ਹਾਂਜੀ।
ਬਾਈ ਮੈਂ ਕਿਤੇ ਤੇ ਉਧਰ ਬਾਈ ਹੁਣਾਂ ਨੇ ਤਹਿ ਲਾਈ ਪਈ ਆ ਉਧਰ ਬਰਗਰਾਂ ਦੀ।
ਜਿਹੜੇ ਕਰੰਚੀ ਬਰਗਰ ਦਿਹਾੜੀ 'ਚ ਕਿੰਨੇ ਲਾਉਂਦੇ ਤੁਸੀਂ, ਕਿੰਨੇ ਲੱਗ ਜਾਂਦੇ ਆ?
ਕਰੰਚੀ ਜ਼ਿਆਦਾ ਨਹੀਂ, ਮੇਰੇ ਕੋਲ ਟਾਈਮ ਘੱਟ ਹੁੰਦਾ ਨਾ, ਇਸ ਕਰਕੇ 15 16 ਜਿਹੜਾ ਕਸਟਮਰ ਵੇਟ ਕਰ ਸਕਦਾ ਹੈ ਉਹਦੇ ਲਈ ਲਾਉਣਾ ਮੈਂ।
ਭਾਜੀ ਸਟਾਰਟ ਪ੍ਰਾਈਸ ਕੀ, ਕਿੱਥੋਂ ਸਟਾਰਟ ਆ ਬਰਗਰ ਦੀ?
30 ਰੁਪਏ ਤੋਂ ਸਰ, 30 ਰੁਪਏ ਤੋਂ,
30 ਰੁਪਏ ਤੋਂ, 30 ਤੋਂ ਲੈ ਕੇ ਫਾਈਨਲੀ ਲਾਸਟ ਪ੍ਰਾਈਸ ਕਿੱਥੇ ਤੱਕ ਆ?
120 ਰੁਪਏ ਤੋਂ, 120 ਤੇ।
30 ਤੋਂ ਲੈ ਕੇ 120 ਰੁਪਏ ਤੱਕ। ਅੱਛਾ, ਇੱਥੇ ਇੱਕ ਚੀਜ਼ ਖਾਸ ਬਾਈ ਹੁਣਾਂ ਦੀ ਲੱਗੀ ਵੀ ਬਾਈ ਹੁਣਾਂ ਨਾ ਕੋਈ ਫਰੋਜ਼ਨ ਟਿੱਕੀ ਨਹੀਂ ਯੂਜ਼ ਕਰਦੇ, ਤੇ ਜਿੰਨੀਆਂ ਵੀ ਟਿੱਕੀਆਂ ਬਾਈ ਹੁਣੀ ਇੱਥੇ ਬਣਾਉਂਦੇ ਨੇ ਉਹ ਲਗਭਗ ਜਿੰਨੇ ਮੰਨ ਲਓ ਬਰਗਰ ਦਾ ਆਰਡਰ ਆ ਗਿਆ ਓਨੇ ਹੀ ਬਰਗਰ ਬਾਈ ਹੁਣਾਂ ਨੇ ਬਣਾਉਣੇ। ਕਿਉਂ ਬਾਈ ਇੱਦਾਂ ਹੀ ਆ?
ਹਾਂਜੀ ਜੀ।
ਮਤਲਬ ਜੇ ਤੁਹਾਡੇ ਕੋਲ 10 ਬਰਗਰ ਦਾ ਆਰਡਰ, ਨਾਲ 10 ਟਿੱਕੀਆਂ ਲਾਉਣੀਆਂ ਨੇ, ਮਤਲਬ ਇਹ ਨਹੀਂ ਬਣਾ ਕੇ ਰੱਖ ਲੈਣੀਆਂ ਨਾ?
ਨਹੀਂ ਜੀ, ਬਣਾ ਕੇ ਨਹੀਂ ਰੱਖਣੀਆਂ।
ਕਿਆ ਬਾਤ। ਤੇ ਬਾਈ ਇਹ ਬਰਗਰ ਖਾਣ ਵਾਸਤੇ ਆਉਣਾ ਕਿੱਥੇ ਪੈਣਾ, ਐਡਰੈਸ ਵੀ ਨਾਲ ਹੀ ਦੱਸ ਦਿਓ ਭਾਜੀ।
ਹਵਾਈ ਅੱਡਾ ਜੀ,
ਇਹ ਫਿਲੌਰ ਤੋਂ ਕਿੰਨੇ ਕਿਲੋਮੀਟਰ ਆ?
ਫਲੋਰ ਤੋਂ ਤਕਰੀਬਨ 7-8 ਕਿਲੋਮੀਟਰ ਪੈਂਦਾ ਜੀ।
ਮਤਲਬ ਫਿਲੌਰ ਤੋਂ ਨੂਰਮਹਿਲ ਵਾਲੇ ਰੋਡ ਦੇ ਉੱਤੇ ਜਦੋਂ ਤੁਸੀਂ ਨਕੋਦਰ ਨੂੰ ਜਾਂਦੇ ਹੋ, ਰਸਤੇ 'ਚ ਮੁਆਈ ਪਿੰਡ ਪੈਂਦਾ, ਮੁਆਈ ਪਿੰਡ ਦੇ ਨਾਲ ਹੀ ਬੱਸ ਸਟੈਂਡ ਦੇ ਉੱਤੇ ਜਿਹੜੀ ਦੁਕਾਨ ਆ ਬਾਈ ਹੁਣਾਂ ਦੀ।
ਨੂਰਮਹਿਲ ਰੋਡ ਦੇ
ਤੇ ਬਾਈ ਸ਼ਾਪ ਦਾ ਨਾਮ ਦੱਸ ਦਿਓ ਆਪਣੀ ਦਾ।
Friends burger hut.
Friends burger hut ਆ ਬਾਈ ਹੁਣਾਂ ਦੀ ਸ਼ਾਪ ਦਾ ਨਾਮ। ਤੇ ਤੁਸੀਂ ਜਦੋਂ ਵੀ ਲੰਘਦੇ ਵੜਦੇ ਬਾਈ ਹੁਣਾਂ ਕੋਲ ਬਰਗਰ ਜ਼ਰੂਰ ਟਰਾਈ ਕਰਕੇ ਜਾਓ, ਤੇ ਖਾਸ ਕਰਕੇ ਮੈਂ ਤਾਂ ਕਹਿੰਦਾ ਕ੍ਰਿਸਪੀ ਬਰਗਰ ਟਰਾਈ ਕਰਕੇ ਜਾਓ, ਇੱਕ ਨਵੀਂ ਯੂਨੀਕ ਜਿਹੀ ਚੀਜ਼ ਆ। ਕਿਆ ਬਾਤ ਹੈ। ਆ ਦੇਖੋ ਤੁਸੀਂ, ਉਹ ਸਾਡਾ ਬਰਗਰ ਹੋ ਚੁੱਕਾ ਰੈਡੀ, ਦੇਖ ਸਕਦੇ ਹੋ ਸਾਰੇ ਦਾ ਸਾਰਾ ਹੀ ਪੂਰਾ ਦਾ ਪੂਰਾ ਹੀ ਕਰੰਚੀ ਆ, ਇਧਰਲੇ ਪਾਸਿਓਂ ਵੀ ਥੱਲਿਓਂ ਵੀ ਟਿੱਕੀ ਤੇ ਸਾਰਾ ਕੁਝ ਟੋਟਲੀ ਕਰੰਚੀ ਆ। ਤੇ ਬਾਈ ਹੁਣਾਂ ਦੀ ਆਹ ਸ਼ਾਪ ਆ, ਪਿਛਲੇ ਪਾਸੇ ਤੁਸੀਂ ਇੱਧਰ ਕਾਊਂਟਰ ਦੇਖ ਸਕਦੇ ਹੋ, ਇੱਧਰ ਲੱਗਾ ਕਾਫੀ ਕੁਝ ਬਾਈ ਹੁਣਾਂ ਦੇ ਕੋਲ ਸਮਾਨ ਮਿਲ ਜਾਂਦਾ ਆ। ਤੇ ਹੁਣ ਵਾਰੀ ਆ ਗਈ ਆਪਣੀ ਟੇਸਟਿੰਗ ਦੀ, ਕਿਉਂਕਿ ਸਿੰਪਲ ਬਰਗਰ ਆਪਾਂ ਬਣਵਾਇਆ ਸੀਗਾ ਤੇ ਹੁਣ ਆਪਾਂ ਕਰਦੇ ਹਾਂ ਇਹਨੂੰ ਟਰਾਈ। ਤੁਸੀਂ ਨਾ ਆਵਾਜ਼ ਸੁਣਦੇ ਹੋਵੋਗੇ ਕਰੰਚ ਕਰਚ ਦੀ, ਕਿਆ ਬਾਤ ਹੈ। ਟੋਟਲੀ ਇੱਕ ਯੂਨੀਕ ਬਰਗਰ ਆ, ਐਸਾ ਬਰਗਰ ਆਪਾਂ ਤਾਂ ਕਦੇ ਟਰਾਈ ਨਹੀਂ ਕੀਤਾ ਬਾਈ, ਤੇ ਆਪਾਂ ਨੂੰ ਮਿਲਿਆ ਇੱਥੇ, ਕਿਉਂਕਿ ਵੀਡੀਓ ਬਹੁਤ ਦੇਖੀ ਸੀ ਕਰੰਚੀ ਬਰਗਰ ਦੀਆਂ, ਪਰ ਅੱਜ ਆਪਾਂ ਇਹਨੂੰ ਟਰਾਈ ਵੀ ਕਰ ਲਿਆ। ਤੇ ਸੋ ਬਰਗਰ ਬਹੁਤ ਟੇਸਟੀ ਆ, ਤੁਸੀਂ ਵੀ ਇੱਥੇ ਬਾਈ ਕੋਲ ਆ ਕੇ ਜ਼ਰੂਰ ਟਰਾਈ ਕਰੋ। ਤੇ ਬਾਈ ਹੁਣਾਂ ਨੂੰ ਕਿਉਂਕਿ ਪੰਜਾਬੀ ਭਰਾਵਾਂ ਨੂੰ ਮੌਕਾ ਦਿਓ, ਕੋਈ ਜਿੰਨੇ ਸਾਡੇ ਪੰਜਾਬੀ ਭਰਾ ਕੰਮ ਕਰਦੇ ਨੇ, ਚਾਹੇ ਜਿਹੜਾ ਮਰਜ਼ੀ ਹੋਵੇ, ਬਾਈ ਹੁਣਾਂ ਕੋਲ ਆਪਣੇ ਪੰਜਾਬੀਆਂ ਕੋਲੋਂ ਸਮਾਨ ਖਰੀਦਿਆ ਕਰੋ, ਤਾਂ ਜੋ ਜਿਹੜੇ ਪੰਜਾਬੀ ਭਰਾਵਾਂ ਦਾ ਜਿਹੜਾ ਕੰਮ ਹੈ, ਰੁਜ਼ਗਾਰ ਜਿਹੜਾ ਹੈਗਾ, ਉਹ ਅੱਗੇ ਵੱਧ ਸਕੇ। ਤੇ ਸੋ ਹੁਣ ਤੁਸੀਂ ਕੀ ਕਰਨਾ, ਜਦ ਤੱਕ ਮੈਂ ਬਰਗਰ ਖਾ ਰਿਹਾ ਤਦ ਤੱਕ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਲਓ ਤੇ ਇੱਕ ਸੋਹਣਾ ਜਿਹਾ ਕਮੈਂਟ ਕਰੋ ਵੀ ਤੁਸੀਂ ਕ੍ਰਿਸਪੀ ਬਰਗਰ ਕਿੱਥੇ ਖਾਧਾ, ਤੇ ਜੇ ਬਾਈ ਕੋਲ ਆਉਂਦੇ ਹੋ ਤੁਸੀਂ ਤੇ ਆ ਕੇ ਸਾਨੂੰ ਜ਼ਰੂਰ ਦੱਸਿਓ ਵੀ ਬਾਈ ਦਾ ਬਰਗਰ ਕਿਵੇਂ ਲੱਗਾ। So thank you so much.
ਇਹ ਆ ਜੀ ਬਾਈ ਹੁਣਾਂ ਦੀ ਇੱਕ ਫੈਮਿਲੀ। ਬਾਈ ਹੁਣਾਂ ਦਾ ਆ ਬੇਟਾ ਆ, ਬਾਈ ਆ ਤੁਹਾਡਾ ਬੇਟਾ ਤੇ ਆਹ ਬਾਈ ਦਾ ਬੇਟਾ ਆ। ਤੇ ਇਹ ਬਾਈ ਹੁਣੀ ਜਦੋਂ ਬੱਚੇ ਛੁੱਟੀ ਹੁੰਦੀ ਉਦੋਂ ਬਾਈ ਹੁਣਾਂ ਕੋਲ ਕੰਮ ਕਰਾਉਣ ਆਉਂਦੇ ਆ। ਤੇ ਬਾਈ ਤੁਹਾਡਾ ਬਰਗਰ ਬਹੁਤ ਵਧੀਆ ਸੀ ਤੇ ਬਹੁਤ tasty C. Thank you so much. ਤੁਹਾਡੇ ਕੋਲ ਲੋਕ, ਮੈਂ ਚਾਹੁੰਦਾ ਵੀ ਆਪਣੇ ਭਰਾ ਤੁਹਾਡੇ ਕੋਲ ਆਉਣ, ਹਰੇਕ ਪੰਜਾਬੀ ਭਰਾ ਦੇ ਕੋਲ ਆ ਕੇ ਪੰਜਾਬੀ ਭਰਾ ਦੀ ਮਦਦ ਕਰਨ, ਤਾਂ ਜੋ ਲੋਕਾਂ ਦਾ ਜਿਹੜੇ ਆਪਣੇ ਭਰਾਵਾਂ ਦਾ, ਪੰਜਾਬੀ ਭਰਾਵਾਂ ਦਾ ਰੁਜ਼ਗਾਰ ਚੱਲੇ। Thank you so much ਭਾਜੀ, ਬਹੁਤ ਵਧੀਆ ਤੁਹਾਡਾ ਬਰਗਰ ਸੀ। Thank you ਭਾਜੀ।
Thank you, thank.